ਗੱਲ ਕਰ ਲਈਏ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਹੋਵੇ, ਮਹਾਰਾਮਾਇਣ ਦੀ ਬਾਣੀ ਹੋਵੇ, ਬਾਣੀ ਦੇ ਅਰਥਾਂ ਨੂੰ ਸਮਝਣ ਦੀ ਲੋੜ ਹੈ। ਬੋਲ ਬੋਲ ਕੇ ਦੱਸਦੀ ਹੈ ਬਾਣੀ। ਸਭ ਤੋਂ ਪਹਿਲਾਂ ਮਹਾਰਾਜ ਕਹਿੰਦੇ ਨੇ ਆਪਣੀ ਜਿਹੜੀ ਨਾ ਹਉਮੈ ਹੈ, ਰੱਬ ਨਾਲ ਜੁੜਨ ਤੋਂ ਪਹਿਲਾਂ ਹਉਮੈ ਦਾ ਨਾਸ਼। ਪੰਜ ਚੋਰ ਨੇ ਹਰ ਇੱਕ ਸਰੀਰ ਦੇ ਅੰਦਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਹਰ ਕੋਈ ਕਹਿੰਦਾ ਮੈਂ ਵਲੀ ਹਾਂ, ਮੈਂ ਯੋਧਾ, ਮੇਰੀ ਚੱਲਦੀ ਬਹੁਤ ਹੈ, ਮੇਰਾ ਮਾਣ ਸਤਿਕਾਰ ਬਹੁਤ ਹੈ। ਮਹਾਰਾਜ ਕਹਿੰਦੇ ਜੇ ਤੂੰ ਨਾ ਆਪਣੇ ਇਹਨਾਂ ਪੰਜਾਂ ਵਿਕਾਰਾਂ ਨੂੰ ਵਸ ਕਰ ਲਿਆ, ਅਧੀਨ ਕਰ ਲਿਆ, ਤੂੰ ਵਾਕਈ ਯੋਧਾ। ਇਹਨਾਂ ਪੰਜਾਂ ਵਿਕਾਰਾਂ ਨੂੰ ਤੂੰ ਆਪਣੇ ਅਧੀਨ ਕਰ ਲਿਆ, ਵਾਕਈ ਤੂੰ ਯੋਧਾ ਵਲੀ ਹੈ। ਪਰ ਹੁੰਦੇ ਨਹੀਂ। ਇਹ ਜਿਹੜੇ ਪੰਜ ਚੋਰ ਨੇ ਸਰੀਰ ਦੇ ਅੰਦਰ, ਇਹ ਵਸ ਨਹੀਂ ਹੁੰਦੇ ਛੇਤੀ। ਮਹਾਰਾਜ ਕਹਿੰਦੇ ਤੂੰ ਆਪਣੀ ਮੈਂ ਨੂੰ ਛੱਡ ਦੇ। ਇਹ ਕਹਿ, ਇੱਕ ਦੋ ਗੁਣ ਪਾ ਕੇ ਤੂੰ ਟੱਪਦਾ ਫਿਰਦਾ ਹੈ, ਦੌੜਾ ਭੱਜਾ ਫਿਰਦਾ ਹੈ ਵੀ ਮੇਰੇ ਵਰਗਾ ਹੈ ਕੋਈ ਨਹੀਂ। ਮਹਾਰਾਜ ਕਹਿੰਦੇ ਕਿਤੇ ਆਪਣੇ ਅਵਗੁਣਾਂ ਨੂੰ ਦੇਖ, ਤੇਰੇ ਵਿੱਚ ਅਵਗੁਣ ਕਿੰਨੇ ਨੇ। ਦੂਸਰੇ ਦੇ ਉੱਤੇ ਉਂਗਲੀ ਚੁੱਕਣੀ ਆਸਾਨ ਹੈ, ਦੂਸਰੇ ਦੀ ਨਿੰਦਿਆ ਕਰਨੀ ਆਸਾਨ ਹੈ, ਪਰ ਭਾਈ ਇਹ ਇਨਸਾਨ ਤੂੰ ਆਪਣੇ ਵੱਲ ਦੇਖ, ਤੇਰੇ ਵਿੱਚ ਗੁਣ ਕਿੰਨੇ ਤੇ ਅਵਗੁਣ ਕਿੰਨੇ। ਜਦ ਮੈਂ ਦੇਖਾਂ ਅਵਗੁਣ ਆਪਣੇ, ਕੁਝ ਵੀ ਮੇਰੇ ਪੱਲੇ ਨਾ। ਜਦ ਮੈਂ ਦੇਖਾਂ ਅਵਗੁਣ ਆਪਣੇ, ਕੁਝ ਵੀ ਮੇਰੇ ਪੱਲੇ ਨਾ।
ਜਦ ਮੈਂ ਦੇਖਾਂ ਅਵਗੁਣ ਆਪਣੇ, ਕੁਝ ਵੀ ਮੇਰੇ ਪੱਲੇ ਨਾ। ਜਦ ਮੈਂ ਦੇਖਾਂ ਅਵਗੁਣ ਆਪਣੇ, ਕੁਝ ਵੀ ਮੇਰੇ ਪੱਲੇ ਨਾ।
ਮੈਂ ਦੇਖਾਂ ਅਵਗੁਣ ਆਪਣੇ, ਕੁਝ ਵੀ ਮੇਰੇ ਪੱਲੇ ਨਾ। ਜਦ ਮੈਂ ਦੇਖਾਂ ਅਵਗੁਣ ਆਪਣੇ, ਕੁਝ ਵੀ ਮੇਰੇ ਪੱਲੇ ਨਾ।
ਜਦ ਮੈਂ ਦੇਖਾਂ ਅਵਗੁਣ ਆਪਣੇ, ਕੁਝ ਵੀ ਮੇਰੇ ਪੱਲੇ ਨਾ। ਜਦ ਮੈਂ ਦੇਖਾਂ ਅਵਗੁਣ ਆਪਣੇ, ਕੁਝ ਵੀ ਮੇਰੇ ਪੱਲੇ ਨਾ।
ਕੁਝ ਵੀ ਮੇਰੇ ਪੱਲੇ ਨਾ, ਪਿਆਰਿਆ, ਮੇਰੇ ਪੱਲੇ ਨਾ।
ਕੁਝ ਵੀ ਮੇਰੇ ਪੱਲੇ ਨਾ, ਪਿਆਰਿਆ, ਮੇਰੇ ਪੱਲੇ ਨਾ।
ਕੁਝ ਵੀ ਮੇਰੇ ਪੱਲੇ ਨਾ, ਪਿਆਰਿਆ, ਮੇਰੇ ਪੱਲੇ ਨਾ।
ਕੁਝ ਵੀ ਮੇਰੇ ਪੱਲੇ ਨਾ, ਪਿਆਰਿਆ, ਪੱਲੇ ਨਾ।
ਮੈਂ ਦੇਖਾਂ ਅਵਗੁਣ ਆਪਣੇ ਕੁਝ ਵੀ ਮੇਰੇ ਪੱਲੇ ਨਾ। ਮੈਂ ਦੇਖਾਂ ਅਵਗੁਣ ਆਪਣੇ ਕੁਝ ਵੀ ਮੇਰੇ ਪੱਲੇ ਨਾ।
ਜਦ ਮੈਂ ਦੇਖਾਂ ਅਵਗੁਣ ਆਪਣੇ ਕੁਝ ਵੀ ਮੇਰੇ ਪੱਲੇ ਨਾ। ਜਦ ਮੈਂ ਦੇਖਾਂ ਅਵਗੁਣ ਆਪਣੇ ਕੁਝ ਵੀ ਮੇਰੇ ਪੱਲੇ ਨਾ।
ਪਿਆਰੇ ਜੀ, ਔਗਣਾਂ ਦਾ ਮੈਂ ਭਰਿਆ। ਪਿਆਰੇ ਜੀ, ਔਗਣਾਂ ਦਾ ਮੈਂ ਭਰਿਆ।
ਪਿਆਰੇ ਜੀ, ਔਗਣਾਂ ਦਾ ਮੈਂ ਭਰਿਆ। ਪਿਆਰੇ ਜੀ, ਔਗਣਾਂ ਦਾ ਮੈਂ ਭਰਿਆ।
ਪਿਆਰੇ ਜੀ, ਔਗਣਾਂ ਦਾ ਮੈਂ ਭਰਿਆ। ਪਿਆਰੇ ਜੀ, ਔਗਣਾਂ ਦਾ ਮੈਂ ਭਰਿਆ।
ਪਿਆਰੇ ਜੀ, ਔਗਣਾਂ ਦਾ ਮੈਂ ਭਰਿਆ। ਪਿਆਰੇ ਜੀ, ਔਗਣਾਂ ਦਾ ਮੈਂ ਭਰਿਆ।
ਪਿਆਰੇ ਜੀ, ਔਗਣਾਂ ਦਾ ਮੈਂ ਭਰਿਆ। ਪਿਆਰੇ ਜੀ, ਔਗਣਾਂ ਦਾ ਮੈਂ ਭਰਿਆ।
ਪਿਆਰੇ ਜੀ, ਔਗਣਾਂ ਦਾ ਮੈਂ ਭਰਿਆ। ਪਿਆਰੇ ਜੀ, ਔਗਣਾਂ ਦਾ ਮੈਂ ਭਰਿਆ।
ਕੋਈ ਗੁਣ ਨਾ ਗੁਰੂ ਜੀ ਵਿੱਚ ਮੇਰੇ, ਔਗਣਾਂ ਦਾ ਮੈਂ ਭਰਿਆ। ਕੋਈ ਗੁਣ ਨਾ ਗੁਰੂ ਜੀ ਵਿੱਚ ਮੇਰੇ, ਔਗਣਾਂ ਦਾ ਮੈਂ ਭਰਿਆ।
ਕੋਈ ਗੁਣ ਨਾ ਗੁਰੂ ਜੀ ਵਿੱਚ ਮੇਰੇ, ਔਗਣਾਂ ਦਾ ਮੈਂ ਭਰਿਆ। ਕੋਈ ਗੁਣ ਨਾ ਗੁਰੂ ਜੀ ਵਿੱਚ ਮੇਰੇ, ਔਗਣਾਂ ਦਾ ਮੈਂ ਭਰਿਆ।
ਕੋਈ ਗੁਣ ਨਾ ਗੁਰੂ ਜੀ ਵਿੱਚ ਮੇਰੇ, ਔਗਣਾਂ ਦਾ ਮੈਂ ਭਰਿਆ। ਕੋਈ ਗੁਣ ਨਾ ਗੁਰੂ ਜੀ ਵਿੱਚ ਮੇਰੇ, ਔਗਣਾਂ ਦਾ ਮੈਂ ਭਰਿਆ।
ਕੋਈ ਗੁਣ ਨਾ ਗੁਰੂ ਜੀ ਵਿੱਚ ਮੇਰੇ, ਔਗਣਾਂ ਦਾ ਮੈਂ ਭਰਿਆ। ਕੋਈ ਗੁਣ ਨਾ ਗੁਰੂ ਜੀ ਵਿੱਚ ਮੇਰੇ, ਔਗਣਾਂ ਦਾ ਮੈਂ ਭਰਿਆ।
ਪੰਜਾਂ ਚੋਰਾਂ ਨੂੰ ਜੋ ਮਾਰ ਕੇ ਮੁਕਾਵੇ, ਐਸਾ ਕਿਹੜਾ ਬਲੀ ਸੂਰਮਾ। ਪੰਜਾਂ ਚੋਰਾਂ ਨੂੰ ਜੋ ਮਾਰ ਕੇ ਮੁਕਾਵੇ, ਐਸਾ ਕਿਹੜਾ ਬਲੀ ਸੂਰਮਾ।
ਪੰਜਾਂ ਚੋਰਾਂ ਨੂੰ ਜੋ ਮਾਰ ਕੇ ਮੁਕਾਵੇ, ਐਸਾ ਕਿਹੜਾ ਵਲੀ ਸੂਰਮਾ, ਪੰਜਾਂ ਚੋਰਾਂ ਨੂੰ ਜੋ ਮਾਰ ਕੇ ਦਿਖਾਵੇ, ਐਸਾ ਕਿਹੜਾ ਵਲੀ ਸੂਰਮਾ।
ਪੰਜਾਂ ਚੋਰਾਂ ਨੂੰ ਜੋ ਮਾਰ ਕੇ ਦਿਖਾਵੇ, ਐਸਾ ਕਿਹੜਾ ਵਲੀ ਸੂਰਮਾ। ਚੋਰਾਂ ਨੂੰ ਜੋ ਮਾਰ ਕੇ ਦਿਖਾਵੇ, ਐਸਾ ਕਿਹੜਾ ਵਲੀ ਸੂਰਮਾ।
ਪੰਜਾਂ ਚੋਰਾਂ ਨੂੰ ਜੋ ਮਾਰ ਕੇ ਦਿਖਾਵੇ, ਐਸਾ ਕਿਹੜਾ ਵਲੀ ਸੂਰਮਾ। ਪੰਜਾਂ ਚੋਰਾਂ ਨੂੰ ਜੋ ਮਾਰ ਕੇ ਦਿਖਾਵੇ, ਐਸਾ ਕਿਹੜਾ ਵਲੀ ਸੂਰਮਾ।
ਜੀ, ਐਸਾ ਕਿਹੜਾ ਵਲੀ ਸੂਰਮਾ। ਪਿਆਰੇ ਜੀ, ਐਸਾ ਕਿਹੜਾ ਵਲੀ ਸੂਰਮਾ।
ਪਿਆਰੇ ਜੀ, ਐਸਾ ਕਿਹੜਾ ਵਲੀ ਸੂਰਮਾ। ਪਿਆਰੇ ਜੀ, ਐਸਾ ਕਿਹੜਾ ਵਲੀ ਸੂਰਮਾ।
ਪਿਆਰੇ ਜੀ, ਐਸਾ ਕਿਹੜਾ ਵਲੀ ਸੂਰਮਾ। ਪਿਆਰੇ ਜੀ, ਐਸਾ ਕਿਹੜਾ ਵਲੀ ਸੂਰਮਾ।
ਪਿਆਰੇ ਜੀ, ਐਸਾ ਕਿਹੜਾ ਵਲੀ ਸੂਰਮਾ। ਪਿਆਰੇ ਜੀ, ਐਸਾ ਕਿਹੜਾ ਵਲੀ ਸੂਰਮਾ।
ਵਲੀਆਂ ਦੇ ਵਲੀ, ਯੋਧਿਆਂ ਦੇ ਯੋਧੇ ਸਾਹਿਬ ਸ੍ਰੀ ਗੁਰੂ ਗਿਆਨਨਾਥ ਮਹਾਰਾਜ। ਕਿੰਨੀ ਕਠਿਨ ਤਪੱਸਿਆ ਕੀਤੀ ਮਹਾਰਾਜ ਜੀ। ਅੱਜ ਜੇ ਵਾਲਮੀਕੀ ਆਸ਼ਰਮ ਜਾ ਰਹੇ ਹਾਂ ਨਤਮਸਤਕ ਹੋਣ ਵਾਸਤੇ, ਇਹ ਸ੍ਰੀ ਗੁਰੂ ਗਿਆਨਨਾਥ ਮਹਾਰਾਜ ਦੀ ਕਿਰਪਾ ਦੇ ਨਾਲ। ਇੱਕ ਵਾਰੀ ਰਾਜਸਥਾਨ ਦਾ ਪਿੰਡ ਮਟੀਲੀ, ਬਹੁਤ ਸਾਰੀ ਸੰਗਤ ਮਹਾਰਾਜ ਦੇ ਚਰਨਾਂ ਦੇ ਵਿੱਚ ਗਈ। ਮਟੀਲੀ ਤੋਂ ਸੰਗਤ ਅਰਦਾਸ ਕੀਤੀ ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਦੇ ਚਰਨਾਂ ਵਿੱਚ। ਮਹਾਰਾਜ ਜੀ, ਪਿੰਡ ਦੇ ਵਿੱਚ ਇੱਕੋ ਹੀ ਖੂਹ ਹੈ। ਆਪਸ ਵਿੱਚ ਸਾਡੇ ਪਿੰਡ ਦਾ ਪ੍ਰੇਮ ਬਹੁਤ ਹੈ, ਕੋਈ ਜਾਤ ਪਾਤ ਨਹੀਂ, ਕੋਈ ਭੇਦਭਾਵ ਨਹੀਂ। ਉਸ ਖੂਹ ਦਾ ਪਾਣੀ ਖਾਰਾ ਹੋ ਗਿਆ ਹੈ, ਪੀਣ ਯੋਗ ਨਹੀਂ। ਜਿਹੜਾ ਵੀ ਉਸ ਖੂਹ ਦੇ ਪਾਣੀ ਨੂੰ ਪੀਂਦਾ, ਕੋਈ ਨਾ ਕੋਈ ਰੋਗ ਲੱਗ ਜਾਂਦਾ। ਇੱਕ ਵਾਰੀ ਨਗਰ ਦੇ ਵਿੱਚ ਚਰਨ ਪਾਓ, ਕਿਰਪਾ ਕਰੋ।
ਬਹੁਤ ਸਾਰੇ ਪਰਿਵਾਰਾਂ ਨੂੰ ਤਾਰਿਆ, ਦੁਨੀਆ ਨੂੰ ਤਾਰਿਆ, ਸੁੱਖ ਦਿੱਤੇ, ਸਾਡੇ ਤੇ ਵੀ ਕਿਰਪਾ ਕਰੋ। ਗੁਰੂ ਪਿਆਰੋ, ਇੱਕ ਦਿਨ ਮੁਕੱਰਰ ਕਰ ਲਿਆ। ਸਾਹਿਬ ਸ੍ਰੀ ਗੁਰੂ ਗਿਆਨਨਾਥ ਮਹਾਰਾਜ ਜੀ ਜਦੋਂ ਨਾ ਸੰਤਾਂ ਭਗਤਾਂ ਦੇ ਨਾਲ ਪਹੁੰਚੇ ਪਿੰਡ ਮਠੀਲੀ ਰਠਾਰ, ਗੰਗਾ ਨਗਰ ਤੋਂ 40 ਕਿਲੋਮੀਟਰ ਦੀ ਦੂਰੀ ਤੇ ਹੈ। ਇੱਕ ਘਰ ਦੇ ਵਿੱਚ ਲਾ ਲਿਆ ਆਸਣ। ਭੋਜਨ ਪ੍ਰਸ਼ਾਦਾ ਕੀਤਾ ਤਿਆਰ। ਦੂਰ ਦੁਰੇਡੇ ਤੋਂ ਸੰਗਤ ਆ ਰਹੀ ਹੈ ਵੀ ਅੱਜ ਕੋਈ ਚਮਤਕਾਰ ਹੋਏਗਾ। ਜਿਹੜੇ ਜਾਣਦੇ ਸਨ ਨਾ ਸ੍ਰੀ ਗੁਰੂ ਗਿਆਨਨਾਥ ਮਹਾਰਾਜ ਦੀਆਂ ਸ਼ਕਤੀਆਂ ਬਾਰੇ, ਜਿਨ੍ਹਾਂ ਨੇ ਚਮਤਕਾਰ ਦੇਖੇ ਸੀ ਅੱਖਾਂ ਨਾਲ। ਹੁਣ ਗੱਲ ਰਹਿ ਗਈ ਵੀ ਚਮਤਕਾਰਾਂ ਦੀ ਸਾਡੇ ਗੁਰੂਆਂ ਨੂੰ, ਰਹਿਬਰਾਂ ਨੂੰ ਲੋੜ ਕਿਉਂ ਪਈ? ਸਮੇਂ ਦੀ ਲੋੜ। ਇਹ ਸਮੇਂ ਸਮੇਂ ਤੇ ਚਮਤਕਾਰ ਦਿਖਾਉਣੇ ਪਏ। ਇਹ ਸਾਡੇ ਗੁਰੂ, ਸਾਡੇ ਰਹਿਬਰ ਚਾਹੁੰਦੇ ਨਹੀਂ ਸੀ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਨੇ ਜਿਨ੍ਹਾਂ ਗੰਗਾ ਦੇ ਵਿੱਚ ਵੱਡੇ ਵੱਡੇ ਪੱਥਰ ਤਾਰੇ, ਸਮੇਂ ਦੀ ਲੋੜ ਸੀ। ਜੰਜੂ ਕੱਢੇ, ਸਮੇਂ ਦੀ ਲੋੜ ਸੀ। ਧੰਨ ਸ਼੍ਰੀ ਗੁਰੂ ਨਾਨਕ ਮਹਾਰਾਜ ਨੇ ਪੰਜੇ ਦੇ ਨਾਲ ਇੱਕ ਵੱਡੇ ਪਹਾੜ ਨੂੰ ਰੋਕ ਲਿਆ, ਉਹ ਸਮੇਂ ਦੀ ਲੋੜ ਸੀ। ਤੇ ਪ੍ਰਭੂ ਵਾਲਮੀਕ ਮਹਾਰਾਜ ਨੇ ਜਦੋਂ ਨਾ ਕੱਖਾਂ ਦੇ ਵਿੱਚ ਜਾਨ ਪਾਈ, ਕੁਛ ਬੱਚਾ ਪ੍ਰਗਟ ਹੋਇਆ, ਉਹ ਵੀ ਸਮੇਂ ਦੀ ਲੋੜ ਸੀ। ਤੇ ਸ਼੍ਰੀ ਗੁਰੂ ਗਿਆਨਨਾਥ ਮਹਾਰਾਜ ਨੇ ਮੁਰਦਿਆਂ ਦੇ ਵਿੱਚ ਜਾਨਾਂ ਪਾਈਆਂ, ਅੱਖਾਂ ਦੀ ਰੋਸ਼ਨੀ ਬੱਚਿਆਂ ਦੀ ਵਾਪਸ ਕੀਤੀ, ਲੋਕਾਂ ਦੇ ਮਰੇ ਹੋਏ ਪਸ਼ੂ ਜਿਉਂਦੇ ਕੀਤੇ, ਇਹ ਵੀ ਸਮੇਂ ਦੀ ਲੋੜ ਸੀ। ਘਰ ਦੇ ਵਿੱਚ ਬੈਠੇ ਨੇ ਮਹਾਰਾਜ, ਬਹੁਤ ਸਾਰੀ ਸੰਗਤ ਆ ਰਹੀ ਹੈ। ਸਤਿਗੁਰੂ ਗਿਆਨਨਾਥ ਮਹਾਰਾਜ ਨੇ ਆਪਣੀ